ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਇੱਕ ਪੰਜਾਬ ਵਾਲੀ ਜਰਸੀ ਦਿਖਾਵਾਂਗੇ ਤੁਹਾਨੂੰ, ਜਿਹਦੀ ਰਾਤ ਡਿਲੀਵਰੀ ਹੋਈ ਆ। ਜੇਰ ਪ੍ਰੋਪਰ ਪੈ ਚੁੱਕੀ ਹੈ, ਦੇਖ ਸਕਦੇ ਹੋ ਜੇਰ ਆ ਪਈ ਆ। ਸੁਬਾਹ ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ 13 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ। ਪਿੰਡ kalala, ਜ਼ਿਲ੍ਹਾ Barnala, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਤੇ ਨਾਲ ਇੱਕ ਨਗ ਦੂਜਾ ਸੂਆ ਐਚ ਐਫ ਬੱਸੀ ਸੂਈ ਆ, ਇਹਦੇ ਮਗਰ ਵੀ ਬੱਚੀ ਆ, ਦੇਖ ਸਕਦੇ ਹੋ ਬੱਸੀ ਨੂੰ ਜਨਮ ਦਿੱਤਾ ਇਹਨੇ। ਇਹ ਕੱਲ ਸ਼ਾਮ ਦੀ ਸੂਈ ਹੋਈ ਆ, ਦੇਖ ਸਕਦੇ ਹੋ ਉੱਚਾ ਲੰਮਾ ਵੱਡਾ ਕੱਦ ਕਾਠ ਆ ਬੱਚੀ ਦਾ, ਕੰਪੈਕਟ ਆਰਡਰ ਆ, ਪੂਰਾ ਫੁੱਲ ਬਰੀਡ ਦੇ ਵਿੱਚ ਬੱਸੀ ਆ, ਤੁਸੀਂ ਦੇਖ ਸਕਦੇ ਹੋ। ਇਹ ਦੂਜਾ ਸੂਆ ਬੱਸੀ ਸੂਈ ਆ। ਇਹ ਦੋ ਨਗਾਂ ਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਪੰਜਾਬ ਵਾਲੀ ਜਰਸੀ ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ। ਨੇੜੇ ਤੋਂ ਚੈੱਕ ਕਰਾਉਂਦੇ ਆ, ਦੇਖ ਸਕਦੇ ਹੋ ਤੁਸੀਂ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆਗਾ। ਠੰਡੀ ਸੀਲ ਪੂਰੀ ਜ਼ਿਆਦਾ ਆ, ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਮਗਰ ਮੇਲ ਕਾਫ ਆ ਇਹਦੇ, ਦੇਖ ਸਕਦੇ ਹੋ ਮੋਟੀ ਅੱਖ, ਮੱਥੇ ਟੋਆ, ਬਰਾਊਨ ਕਲਰ ਦੇ ਵਿੱਚ ਪੰਜਾਬ ਵਾਲੀ ਜਰਸੀ ਆ ਗਈ, ਐਚ ਐਫ ਜੀ ਡੀ ਹੋਈ ਆ ਇਹ। ਉੱਚਾ ਲੰਮਾ ਵੱਡਾ ਕੱਦ ਕਾਠ ਹੈ ਇਹਦਾ, ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤਿਆਰ ਕੀਤਾ ਗਾ। ਪਹਿਲੇ ਸੂਏ ਦਾ ਮਿਲਕ ਰਿਕਾਰਡ 20 ਤੋਂ 22 ਲੀਟਰ ਦੱਸ ਰਹੇ ਨੇ ਮਾਲਕਾਂ ਦੇ ਦੱਸਣ ਮੁਤਾਬਕ, ਜਿੱਥੋਂ ਆਪਾਂ ਖਰੀਦੀ ਆ ਇਹ। ਬਾਕੀ ਦੁੱਧ ਸੇਵਾ ਦਾ ਹੁੰਦਾਗਾ। ਕਈ ਵੀਰ ਕਹਿ ਦਿੰਦੇ ਆ ਵੀ ਐਤਕੀ ਕਿੰਨਾ ਦੇ ਦੂਗੀ, ਕਿਉਂਕਿ ਆਪਾਂ ਪਿਛਲਾ ਰਿਕਾਰਡ ਦੇ ਸਕਦੇ ਹਾਂ, ਕਿਉਂਕਿ ਆਪਣੇ ਘਰ ਦੀਆਂ ਨਹੀਂ ਹੈਗੀਆਂ, ਆਪਾਂ ਸਾਰੀਆਂ ਗਾਈਆਂ ਲੈ ਕੇ ਅੱਗੇ ਪਰਚੇਜ ਕਰਕੇ ਅੱਗੇ ਸੇਲ ਕਰਦੇ ਹਾਂ। ਸੋ ਦੁੱਧ ਆਪਣੀ ਸੇਵਾ ਦਾ ਹੁੰਦਾਗਾ, ਕਿਉਂਕਿ ਜਾਤ ਬਰੀਡ ਪਸ਼ੂ ਦੀ ਦੱਸ ਦਿੰਦੀ ਆ, ਸੂਣ ਵੇਲੇ ਹਵਾਨਾ ਜੋਸ਼ ਪਸ਼ੂ ਦਾ ਦੱਸ ਦਿੰਦਾ। ਦੇਖ ਸਕਦੇ ਹੋ ਸੂਲ ਤੋਂ ਲੈ ਕੇ ਹਵਾਨਾ ਨੀਚੇ ਤੱਕ ਪੂਰਾ ਕੰਪੈਕਟ ਆਰਡਰ ਆ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ। ਪਿਓਰ ਪੰਜਾਬ ਵਾਲੀ ਜਰਸੀ, ਇਹਦੀ ਫੈਟ ਵੀ ਚੰਗੀ ਹੁੰਦੀ ਆ ਤੇ ਅੱਗੇ ਗਰਮੀ ਦੇ ਵਿੱਚ ਜਾ ਕੇ ਗਰਮੀ ਘੱਟ ਮਨਾਉਂਦੀ ਆ। ਤੁਸੀਂ ਦੇਖ ਸਕਦੇ ਹੋ ਬੱਚਾ ਬਹੁਤ ਸੋਹਣਾ ਦਿੱਤਾ, ਮੇਲ ਕਾਫ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਆਪਾਂ ਧਾਰੇ ਮਾਰ ਕੇ ਦਿਖਾਵਾਂਗੇ। ਇੱਕ ਨੰਬਰ ਤੇ ਪੰਜਾਬ ਵਾਲੀ ਜਰਸੀ ਆ ਗਈ ਇਹ। ਆਪਾਂ ਹੱਥ ਫੇਰ ਕੇ ਦਿਖਾ ਦਿੰਦੇ ਹਾਂ, ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ, ਇਦਾਂ ਹੀ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ। ਦੇਖ ਸਕਦੇ ਹੋ ਤੁਸੀਂ ਠੰਡੀ ਸੀਲ ਆ, ਜੇ ਮਰਜ਼ੀ ਦੋਨੇ ਪਾਸੇ ਬਹਿ ਕੇ ਹੱਥ ਫੇਰੀ ਚੱਲੋ, ਕਿਉਂਕਿ ਚੰਗੀ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ, ਕਿਉਂਕਿ ਜਰਸੀਆਂ ਵੈਸੇ ਹੁੰਦੀਆਂ ਠੰਡੀਆਂ ਨੇ। ਸੋ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਤੁਹਾਨੂੰ, ਤੋ ਆਪਾਂ ਇਦਾਂ ਹੀ ਬਹਿ ਕੇ ਧਾਰਾ ਮਾਰ ਕੇ ਦਿਖਾਵਾਂਗੇ। ਬਹਿ ਜਾ ਪੁੱਤ, ਧਾਰਾ ਮਾਰਦੇ ਅਗਲੇ ਥਾਂ ਅਗਲੇ ਥਣਾਂ ਦੀਆਂ, ਦੇਖ ਸਕਦੇ ਹੋ ਨੇੜ ਤੋਂ ਚੈੱਕ ਕਰਾਵਾਂਗੇ। ਅਗਲੇ ਥਣਾਂ ਦੀਆਂ ਧਾਰਾਂ ਮਾਰਦੇ ਆ ਪਹਿਲਾਂ। ਪੋਲੀ ਤੇ ਮੋਟੀ ਚਵਾਈ ਆ, ਦੇਖ ਸਕਦੇ ਹੋ ਤੁਸੀਂ ਪੂਰੀ ਪਨਾਲੇ ਵਰਗੀ ਚਵਾਈ ਹੈ ਇਹਦੀ, ਠੰਡੀ ਮਿੱਠੀ ਸੀਲ। ਬਸ ਪੁੱਤ ਬਸ, ਮਗਰਲੇ ਥਣਾਂ ਦੀਆਂ ਮਾਰ, ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਹੈ। ਓਕੇ ਪੁੱਤ, ਬਸ ਕਰ ਬਸ ਕਰ। ਸੋ ਤੁਹਾਨੂੰ ਧਾਰਾ ਮਾਰ ਕੇ ਦਿਖਾਤੀਆਂ, ਕੋਈ ਖੋਟ ਸਾਂਗ ਨਹੀਂ, ਕੱਲਾ ਕੱਲਾ ਨਿਖੜਵਾ ਕਾਲਾ ਕਾਲਾ ਥਣ, ਹੱਥਾਂ ਦੀ ਚਵਾਈ ਵਾਲਾ ਪੂਰਾ। ਧਾਰਾ ਮਾਰ ਕੇ ਦਿਖਾਤੀਆਂ ਤੁਹਾਨੂੰ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਸੋ ਜਿਹੜੇ ਮੇਰੇ ਵੀਰ ਨੇ ਬੈੜ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ kalala, ਜ਼ਿਲ੍ਹਾ Barnala, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਨਾਲ 2 ਨੰਬਰ ਤੇ ਬੱਚੀ ਹੈ, ਇਹਦੀ ਬੱਚੀ ਖੜੀ ਕਰ ਦੇ ਪੁੱਤ ਮੜੀ।
ਇਹ HF ਬੱਸੀ ਆ ਗਈ, ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਦਾ ਅੰਦਾਜ਼ਾ ਲਾਇਓ, ਫੁੱਲ ਹਾਈਟਾਂ ਨਾਲ ਖੜ ਕੇ ਦਿਖਾ। ਇਹਦੇ ਮਗਰ ਬੱਚੀ ਆ ਗਈ, ਜਾਤ ਬਰੀਡ 'ਚ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਖੜ ਜਾ ਪੁੱਤ, ਦੂਸਰੀ ਸਾਈਡ ਖੜ ਜਾ। ਆ ਬੱਸੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬੱਸੀ ਨੂੰ ਜਨਮ ਦਿੱਤਾ ਇਹਨੇ। ਕ੍ਰਾਸ ਬੱਸੀ, ਜਰਸੀ ਦਾ ਸੀਮਨ ਲੱਗਿਆ ਹੋਇਆ ਸੀ, ਕ੍ਰਾਸ ਬੱਸੀ ਨੂੰ ਜਨਮ ਦਿੱਤਾ। ਬੱਸੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ, ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਕੰਪੈਕਟ ਆਰਡਰ ਆ ਪੂਰਾ। ਇਧਰੋਂ ਹੱਕ ਕੇ ਦਿਖਾ ਦੇ ਪੁੱਤ। ਆ ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਪੂਰੀ ਫੁੱਲ ਹਾਈਟ ਤੇ ਪੂਰੀ ਫੁੱਲ ਲੈਂਥ ਆ ਬੱਚੀ ਦੀ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਰਾ ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ। ਹਾਂ, ਨੇੜ ਤੋਂ ਚੈੱਕ ਕਰਾ ਸਕਦੇ ਹੋ, ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਆ। ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ। ਅੱਗੇ ਤੋਂ ਥਣ ਚੈੱਕ ਕਰਾ ਸਕਦੇ ਆ, ਕੋਈ ਖੋਟ ਸਾਂਗ ਨਹੀਂ। ਪੋਲੀ ਤੇ ਮੋਟੀ ਇਹਦੀ ਚਵਾਈ ਆ। ਬੌਲਾ ਕੱਢ ਲਿਆ ਆਪਾਂ ਇਹਦਾ, ਇਹ ਰਾਤ ਸੂਈ ਆ। ਸੋ ਦੋ ਵਹਿੜਾਂ ਦੀ ਆਪਾਂ ਵੀਡੀਓ ਕਵਰ ਕਰਕੇ ਦਿਖਾ ਚੁੱਕੇ ਆ। ਸੋ ਆਪਾਂ ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾਉਣਾ, ਤੁਸੀਂ ਦੇਖ ਸਕਦੇ ਹੋ। ਮਾਰ ਦੇ, ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ ਪੂਰੀ। ਓਕੇ ਪੁੱਤ, ਮਗਰ ਥਣਾਂ ਦੇ ਮਾਰ, ਪਿੱਛੇ ਦੀ ਦਿਖਾਣ। ਸੋ ਪਿਛਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਹੋ, ਪੂਰੀ ਪੋਲੀ ਤੇ ਮੋਟੀ ਚਵਾਈ। ਓਕੇ ਪੁੱਤ, ਓਕੇ, ਛੱਡ ਦੇ, ਓਕੇ, ਕੰਨਿਆਣਾ ਖੋਲ ਦੇ। ਸੋ ਥਣ ਨੇੜ ਤੋਂ ਦੁਬਾਰੇ ਵੀ ਚੈੱਕ ਕਰਾ ਸਕਦੇ ਆ, ਚਾਰੇ ਥਣਾਂ ਦੀਆਂ ਧਾਰਾਂ ਓਕੇ ਨੇ। ਚੋਣ ਪਸਮਾ ਬਹੁਤ ਓਕੇ ਇਹਦਾ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।